ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ baljindernewdeep786 ਤੇ। ਤੇ ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਫਨੀ ਵੀਡੀਓ, ਤਾਂ ਦੇਖਿਓ ਜਰੂਰ ਤੇ ਕਰਦੇ ਹਾਂ ਵੀਡੀਓ ਸਟਾਰਟ। ਸੋ ਮਿੱਤਰੋ, ਅੱਜ ਦੀ ਫਨੀ ਵੀਡੀਓ ਆ, ਆਪਾਂ ਲੈ ਕੇ ਆਏ ਲੌਂਗ ਵੀਡੀਓ। ਤਾਂ ਤੁਸੀਂ ਦੇਖ ਸਕਦੇ ਆ ਕੰਡਕਟਰ ਭਰਾਵਾਂ ਦਾ ਐਤਵਾਰ ਨੂੰ ਕੀ ਹਾਲ ਹੁੰਦਾ ਹਨਾ ਸਵਾਰੀਆਂ ਨੂੰ ਲੈ ਕੇ, ਤਾਂ ਤੁਸੀਂ ਦੇਖ ਸਕਦੇ ਹੋ। ਕਿਉਂਕਿ ਆਪਾਂ ਕਹਿੰਦੇ ਹੁੰਦੇ ਹਾਂ ਹਨਾ, ਜਿਵੇਂ ਕਿ ਆਧਾਰ ਕਾਰਡ ਆਏ ਆ, ਆਧਾਰ ਕਾਰਡ ਰਾਹੀਂ ਕੀ ਹੁੰਦੀ ਆ, ਪਰ ਦੇਖੋ ਆਹ ਵੀਰ ਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਹੈ ਜਦੋਂ ਇਹਨੂੰ ਕਿਹਾ ਨਾ ਵੀ ਆਧਾਰ ਕਾਰਡ ਬੰਦ ਕਰਤਾ, ਤਾਂ ਤੁਸੀਂ ਬਾਈ ਦੀ ਖੁਸ਼ੀ ਦੇਖ ਹੀ ਨਹੀਂ ਸਕਦੇ। ਤੇ ਜਦੋਂ ਇਹਨੂੰ ਪਤਾ ਲੱਗਿਆ ਵੀ ਉਹ ਮਜ਼ਾਕ ਕਰ ਰਿਹਾ, ਤਾਂ ਤੁਸੀਂ ਇਹ ਆਪਾਂ ਨਾ ਐਂ ਵੀ ਇੱਕ ਕਲਿੱਪ ਵਿੱਚ ਆਪਾਂ ਚਲਾ ਨਹੀਂ ਸਕਦੇ ਤਾਂ ਵੀ ਕਾਪੀਰਾਈਟ ਆ ਜਾਂਦਾ, ਨਹੀਂ ਤੁਹਾਨੂੰ ਜ਼ਰੂਰ ਪਤਾ ਲੱਗਣਾ। ਇਹਦੇ ਬਾਈ ਦੀ ਖੁਸ਼ੀ ਦੇਖੋ। ਤੇ ਇੱਧਰ ਫਨੀ ਮੀਮ ਚੱਲ ਪਈ ਵੀ ਜਦੋਂ ਉਹਨੂੰ ਪਤਾ ਲੱਗਿਆ ਇੱਕ ਝਟਕਾ ਦਿੱਤਾ ਗਾ। ਮਿੱਤਰੋ, ਦੇਖ ਹੀ ਸਕਦੇ ਹੋ ਤੁਸੀਂ ਕਿਹੋ ਜਿਹੇ ਕਾਰਨਾਮੇ ਨੇ ਭਾਰਤ 'ਚ ਜਾਂ ਪੰਜਾਬ 'ਚ ਹੀ ਇਹੋ ਜਿਹੇ ਕਾਰਨਾਮੇ ਹੋ ਸਕਦੇ ਨੇ। ਐਂ ਨਾ ਕਿ ਉਹ ਵੀ ਆਪਾਂ ਕਿਸੇ ਚੀਜ਼ ਨੂੰ ਮਾੜਾ ਕਹਿੰਦੇ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀ ਆਪਣੇ ਜਿਹੜੀ ਫੈਮਿਲੀ ਆਪਣੀ ਉਹ ਸਮਾਈਲ ਕਰੂਗੀ ਜਾਂ ਖੁਸ਼ ਰਹੂਗੀ। ਪਰ ਆਧਾਰ ਕਾਰਡ ਦੀ ਟੀਮ ਹੁਣ ਤਾਂ ਨਾਂ ਦੇਤਾ ਲੋਕਾਂ ਨੇ, ਕੋਈ ਕਹਿੰਦਾ ਗਾ PRTC ਘਰ ਦੀਆਂ ਬੱਸਾਂ, ਜਾਂ ਕੋਈ ਕਹਿ ਦੂ ਆਧਾਰ ਕਾਰਡ ਟੀਮ ਜਾਂ ਕੁਛ ਵੀ। ਯਾਰ ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਬੈਡ ਆ, ਜਾਂ ਕੋਈ ਵੀ ਫਨੀ ਅੱਜ ਕੱਲ੍ਹ ਮੀਮਸ ਬਣ ਰਹੀਆਂ ਯਾਰ ਰੋਡਵੇਜ ਬੱਸ 'ਤੇ। ਅਤੇ ਕੋਈ ਵੀਡੀਓ ਲਾ ਰਿਹਾ ਜਾਗੋ ਆਈ ਆ, ਕੋਈ ਕੁਛ ਕਹਿ ਰਿਹਾ, ਤੁਸੀਂ ਦੇਖੋ ਤੁਹਾਨੂੰ ਆਪੇ ਪਤਾ ਲੱਗ ਜੂਗਾ। ਮਿੱਤਰੋ, ਇਹਨਾਂ ਦਾ ਗੇਮ ਵਜਾਉਣਾ ਬਹੁਤ ਔਖੀ ਗੱਲ ਆ, ਕਿਉਂਕਿ ਕਈ ਵਾਰੀ ਤਾਂ ਰੋਡਵੇਜ ਮਿੱਤਰੋ ਵਿਚਾਰੇ ਡਰਾਈਵਰ ਵੀਰ ਨਾ ਕੰਡਕਟਰ ਵੀਰ ਨੂੰ ਭੁੱਲ ਜਾਂਦੇ ਨੇ। ਕਿਉਂ ਸਵਾਰੀਆਂ ਦੇਖੋ ਮਿੱਤਰੋ, ਕਈ ਵਾਰੀ ਤਾਂ ਫਰੰਟ ਸਾਈਡ ਤੋਂ ਚੜ੍ਹਾਉਣੀਆਂ ਪੈਂਦੀਆਂ, ਤਾਂ ਡਰਾਈਵਰ ਵੀਰ ਨੂੰ ਨਹੀਂ ਪਤਾ ਲੱਗਦਾ, ਤਾਂ ਕੰਡਕਟਰ ਕਈ ਵਾਰੀ ਰਹਿ ਜਾਂਦਾ ਗਾ। ਤਾਂ ਤੁਸੀਂ ਦੇਖ ਹੀ ਸਕਦੇ ਹੋ ਕੀ ਬੁਰਾ ਹਾਲ ਆ। ਕਹਿੰਦੇ ਗੱਭਰੂ ਦੀ ਪਕੜ ਪਲਾਸ ਵਰਗੀ, ਅਤੇ ਪੀਣ ਵਾਲਾ ਬੰਦਾ ਤਾਂ ਹੈ ਨਹੀਂ ਗਾ, ਪਰ ਜਦੋਂ ਕਹਿੰਦੇ ਵੀ ਇਹਨਾਂ ਨੂੰ ਦੇਖ ਦੇਖ ਚਿੜ ਚੜ੍ਹਦੀ ਆ ਸਵਾਰੀਆਂ ਨੂੰ, ਉਦੋਂ ਪੀਣੀ ਪੈਂਦੀ ਆ ਬਾਈ ਨੂੰ। ਤਾਂ ਇਹਦੀ ਤੁਹਾਨੂੰ ਫੁੱਲ ਮੀਮ ਦਿਖਾਉਣੀ ਸੀਗੀ ਆਪਾਂ ਜਾਂ ਵੀਡੀਓ, ਪਰ ਆਪਾਂ YouTube 'ਤੇ ਜਿਹੜਾ ਹੋਣਾ ਵੀ ਲੌਂਗ ਵੀਡੀਓ ਦੇ ਵਿੱਚ ਆਪਾਂ ਰੀਜਨਲ ਵਾਇਸ ਨਹੀਂ ਲਾ ਸਕਦੇ। ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਆ ਵੀਡੀਓ।
ਸੋ ਮਿੱਤਰੋ, ਜਿਹੜੀ ਗੱਲ ਕਰਦੇ ਆ ਫੋਨ ਉਠਾਉਣ ਦੀ, ਫੋਨ ਦੀ ਤਾਂ ਗੱਲ ਛੱਡੋ, ਅਤੇ ਭਰੀ ਬੱਸ 'ਚ ਤਾਂ ਐ ਨਹੀਂ ਪਤਾ ਕੋਈ ਕਿਸੇ ਦੀ ਚੀਜ਼ ਹੀ ਚੱਕ ਕੇ ਲੈ ਜੇ। ਅੱਜ ਤਾਂ ਗੱਲ ਨਹੀਂ ਕਰਦੀ, ਪਿੱਛੋਂ ਬੱਸ ਨੂੰ ਲੱਭਦੀ ਫਿਰੇਂਗੀ। ਅਤੇ ਦੇਖ ਸਕਦੇ ਹੋ ਤੁਸੀਂ ਬਾਈ ਨੇ ਲਿਖਿਆ, ਅਤੇ ਆਹ ਵੀਡੀਓ 'ਤੇ ਲਿਖਿਆ ਸੀ, ਇਹਦੀ ਜਿਹੜੀ ਵੋਇਸ ਲਾਈ ਸੀ ਵੀ ਸ਼ਾਵਾ ਵੀ ਜਾਗੋ ਆਈ ਆ, ਅਤੇ ਇਕੱਠੇ ਹੋ ਜੇ ਜਦੋਂ ਰੋਡਵੇਜ ਮਹਿਕਮਾ। ਬਾਈ ਕਹਿੰਦਾ, ਬਾਈ ਸ਼ੇਅਰ ਸੁਣਾ ਰਿਹਾ ਸੀ, ਤਾਂ ਬਾਈ ਨੂੰ ਨਹੀਂ ਪਤਾ ਵੀ ਕੀ ਸਾਡੇ ਹਾਲਾਤ ਚੱਲ ਰਹੇ ਨੇ। ਅਤੇ ਬਾਈ ਦਾ ਕਹਿਣਾ ਵੀ ਸਹੀ ਹੈ ਯਾਰ, ਵੀ ਦੁਖੀ ਆਤਮਾ ਕਰਿਆ ਪਿਆ ਲੋਕਾਂ ਨੂੰ ਯਾਰ, ਕਿਉਂਕਿ ਬੁੜੀਆਂ ਯਾਰ ਬਹੁਤ ਜ਼ਬਰਦਸਤੀ ਕਰਦੀਆਂ ਨੇ, ਜੇ ਨਾ ਚੜ੍ਹਾਉਣਾ ਤਾਂ ਵੀ ਵੀਰਾਂ ਨੂੰ ਯਾਰ ਖਤਰਾ ਹੈ ਨਾ, ਤਾਂ ਵੀ। ਤਾਂ ਤੁਸੀਂ ਦੇਖ ਸਕਦੇ ਹੋ, ਇੱਧਰ ਦੇਖੋ ਖਾਲੀ ਖੜ੍ਹੀ ਕਰਤੀ ਬੱਸ 'ਤੇ ਸਵਾਰੀਆਂ ਦਾ ਮੇਲਾ ਲੱਗ ਗਿਆ ਨੀ। ਥੋੜ੍ਹਾ ਜਿਹਾ ਘੱਟ ਕਲੈਰਿਟੀ 'ਚ ਦਿਸ ਰਿਹਾ, ਖੜ੍ਹੀ ਕਰਤੀ ਬੱਸ ਜੇ, ਸਵਾਰੀਆਂ ਦਾ ਮੇਲਾ ਲੱਗ ਗਿਆ ਨੀ। ਬਈ ਮੇਲਾ ਤਾਂ ਲੱਗੂਗਾ ਯਾਰ, ਫਰੀ ਦਾ ਸਫ਼ਰ ਕੌਣ ਛੱਡਦਾ ਗਾ? ਬੁੜੀਆਂ ਤਾਂ ਸਬਜ਼ੀ ਲੈਣ ਵੀ ਯਾਰ ਆਧਾਰ ਕਾਰਡ ਵਾਲੀ 'ਤੇ ਜਾਂਦੀਆਂ। ਅਤੇ ਇੱਕ ਆਹ ਦੇਖ ਲਓ, ਵਿੱਕੀ ਬਾਈ ਨੇ ਸਰਕਾਰ ਤੋਂ ਮੰਗ ਕਰੀ ਆ ਵੀ ਸਾਨੂੰ ਜਾਂ ਤਾਂ ਜ਼ੈਡ ਸਿਕਿਉਰਿਟੀ ਦਿਓ ਜਾਂ ਸਾਨੂੰ 200 ਗਨਮੈਨ ਨਾਲ ਚਾਹੀਦਾ। ਕਹਿੰਦਾ ਜਿੰਨਾ ਰਿਸਕ ਸਾਨੂੰ ਆ, ਉਨਾ ਕਹਿੰਦਾ ਕਿਸੇ ਨੂੰ ਨਹੀਂ।
उठाइए ना, उठाइए ना, उठाइए ना, उठाइए ना, उठाइए ना।
ਇੱਧਰ ਦੇਖ ਲਓ ਮਿੱਤਰੋ, ਅਨੋਖੇ ਕਾਰਨਾਮੇ ਇਹੋ ਜਿਹੇ ਆਪਣੇ ਇੰਡੀਆ ਦੇ ਵਿੱਚ ਹੀ ਦੇਖਣ ਨੂੰ ਮਿਲਣਗੇ। ਕਹਿੰਦਾ ਲਾਤਾ ਲਾਂਬੂ ਫਿਰ। ਅਤੇ ਵੇਖੋ ਮਿੱਤਰੋ, ਇਹ ਬੱਸਾਂ ਦੀਆਂ ਕਲਿੱਪਾਂ ਜਿਹੜੀਆਂ ਤੁਹਾਨੂੰ ਆਸ ਆ ਵੀ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ।